ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਪਨੀਰ ਦੇ ਪਕੌੜੇ। ਤੇ ਇੱਥੇ ਮੈਂ ਪਨੀਰ ਲਿਆ ਸੀ, ਪਨੀਰ ਮੈਂ ਘਰੇ ਬਣਾ ਲਿਆ ਸੀ। ਤੇ ਪਨੀਰ ਨੂੰ ਆਪਾਂ ਛੋਟੇ ਛੋਟੇ ਕਿਊਬਾਂ ਵਿੱਚ ਕੱਟ ਲਵਾਂਗੇ। ਤੇ ਪਨੀਰ ਨੂੰ ਆਪਾਂ ਇਸ ਤਰ੍ਹਾਂ ਦੇ ਛੋਟੇ ਛੋਟੇ ਪੀਸ ਕਰ ਲਵਾਂਗੇ। ਤੇ ਇੱਥੇ ਮੈਂ ਸਾਰਾ ਪਨੀਰ ਨੂੰ ਆਪਾਂ ਕੱਟ ਲਵਾਂਗੇ। ਤੇ ਇੱਥੇ ਜਿੰਨੇ ਸਾਨੂੰ ਪਨੀਰ ਦੇ ਪਕੌੜਿਆਂ ਦੀ ਜ਼ਰੂਰਤ ਸੀ, ਅਸੀਂ ਓਨੇ ਪਨੀਰ ਦੇ ਪੀਸ ਕਰ ਲਏ ਸੀ। ਤੇ ਹੁਣ ਆਪਾਂ ਇਹਨੂੰ ਇੱਕ ਡੂੰਘੇ ਦੇ ਵਿੱਚ ਪਾ ਦੇਵਾਂਗੇ। ਇੱਥੇ ਲਿਆ ਸੀ ਮੈਂ ਵੇਸਣ, ਤੇ ਵੇਸਣ ਨੂੰ ਆਪਾਂ ਪਾ ਦੇਵਾਂਗੇ। ਤਿੰਨ ਚਮਚੇ ਵੇਸਣ ਦੇ ਲਏ ਸੀ। ਥੋੜਾ ਜਿਹਾ ਨਮਕ ਪਾਵਾਂਗੇ, ਥੋੜੀ ਜਿਹੀ ਵਿੱਚ ਆਪਾਂ ਹਲਦੀ ਪਾ ਦੇਵਾਂਗੇ, ਥੋੜੀ ਜਿਹੀ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਤੇ ਥੋੜੀ ਜਿਹੀ ਜਵੈਣ ਪਾ ਦੇਵਾਂਗੇ, ਥੋੜੀ ਜਿਹੀ ਪਾ ਦੇਵਾਂਗੇ ਹਰੀ ਮਿਰਚ ਤੇ ਮਿਕਸ ਕਰ ਦੇਵਾਂਗੇ ਆਪਾਂ ਬੈਟਰ ਨੂੰ। ਪਾਣੀ ਪਾ ਕੇ ਇਹਨੂੰ ਘੋਲ ਤਿਆਰ ਕਰ ਲਵਾਂਗੇ। ਬੈਟਰ ਨੂੰ ਜ਼ਿਆਦਾ ਆਪਾਂ ਪਤਲਾ ਨਹੀਂ ਰੱਖਾਂਗੇ, ਬੈਟਰ ਨੂੰ ਥੋੜਾ ਜਿਹਾ ਗਾੜਾ ਰੱਖ ਕੇ ਤਿਆਰ ਕਰਾਂਗੇ ਇਹਨੂੰ। ਤੇ ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਘੋਲ ਲਵਾਂਗੇ, ਜਿਹੜੀ ਇਹਦੇ ਵਿੱਚ ਗੱਠ ਨਾ ਵੱਜੇ ਵੀ ਵੇਸਣ ਦੀ। ਵੇਸਣ ਨੂੰ ਮੈਂ ਘੋਲ ਲਿਆ ਸੀ, ਵੇਸਣ ਮੈਨੂੰ ਘੱਟ ਲੱਗਦਾ ਸੀ ਤੇ ਮੈਂ ਇੱਕ ਚਮਚਾ ਭਰ ਕੇ ਵੇਸਣ ਦਾ ਹੋਰ ਵਿੱਚ ਐਡ ਕਰ ਦਿੱਤਾ ਸੀ। ਤੇ ਹੁਣ ਆਪਾਂ ਇਹਦੇ ਵਿੱਚ ਪਨੀਰ ਪਾ ਦੇਵਾਂਗੇ। ਤੇ ਪਨੀਰ ਪਾ ਕੇ ਆਪਾਂ ਇਹਨੂੰ ਬਹੁਤ ਤਰੀਕੇ ਨਾਲ ਹਲਕੇ ਹਲਕੇ ਹੱਥਾਂ ਨਾਲ ਇਹਨੂੰ ਮਿਕਸ ਕਰਾਂਗੇ ਤੇ ਪਨੀਰ ਆਪਣਾ ਟੁੱਟੇ ਨਾ। ਇਹਦੇ ਵਿੱਚ ਆਪਾਂ ਜੇ ਮੇਥੀ ਐਡ ਕਰਨੀ ਹੋਵੇ ਉਹ ਵੀ ਕਰ ਸਕਦੇ, ਹਰਿਆ ਧਨੀਆ ਵੀ, ਜੋ ਵੀ ਆਪਣਾ ਮਨ ਕਰੇ ਤਾਂ ਆਪਾਂ ਦੋਨੇ ਚੀਜ਼ਾਂ ਵਿੱਚ ਐਡ ਕਰ ਸਕਦੇ ਹਾਂ ਇਹਦੇ ਪਨੀਰ ਦੇ ਵਿੱਚ।
ਪਨੀਰ ਨੂੰ ਅਸੀਂ ਮਿਕਸ ਕਰ ਲਿਆ ਸੀ ਤੇ ਹੁਣ ਆਪਾਂ ਪਨੀਰ ਨੂੰ ਤਲ ਲਵਾਂਗੇ। ਆਇਲ ਗਰਮ ਹੋ ਗਿਆ ਸੀ, ਹੁਣ ਇਹਦੇ ਵਿੱਚ ਆਪਾਂ ਪਨੀਰ ਪਾ ਦੇਵਾਂਗੇ। ਤੇ ਇੱਥੇ ਹੁਣ ਆਪਾਂ ਗੈਸ ਨੂੰ ਨਹੀਂ ਹਾਈ ਤੇ ਰੱਖਾਂਗੇ, ਲੋ ਫਲੇਮ ਤੇ ਹੀ ਆਪਾਂ ਇਹਨੂੰ ਪਨੀਰ ਨੂੰ ਤਲ ਲਵਾਂਗੇ। ਪਕੌੜਿਆਂ ਨੂੰ ਉਲਟ ਪੁਲਟ ਕਰ ਦੇਵਾਂਗੇ। ਪਕੌੜਿਆਂ ਨੂੰ ਉਲਟ ਪੁਲਟ ਕਰ ਦਿੱਤਾ ਸੀ ਤੇ ਬਹੁਤ ਵਧੀਆ ਇਹ ਬਣ ਕੇ ਤਿਆਰ ਹੋਣ ਡੇ। ਤੇ ਕਦੀ ਵੀ ਇਹਨਾਂ ਨੂੰ ਆਪਾਂ ਹਾਈ ਫਲੇਮ ਤੇ ਨਹੀਂ ਪਕਾਉਣਾ ਵੀ। ਤੇ ਕਲਰ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਪਨੀਰ ਦੇ ਪਕੌੜਿਆਂ ਦਾ ਕਲਰ ਆਇਆ। ਪਕੌੜਿਆਂ ਨੂੰ ਆਪਾਂ ਛਾਨਣੀ 'ਚ ਪਾ ਦੇਵਾਂਗੇ, ਜਿੰਨਾ ਵੀ ਇਹਦਾ ਐਕਸਟਰਾ ਤੇਲ ਹੋਏਗਾ ਉਹ ਨੁੱਚੜ ਜੇਗਾ। ਤੇ ਆਪਣੇ ਘਰ ਪ੍ਰਾਹੁਣੇ ਆਉਣੇ ਹੋਣ ਤੇ ਫਟਾਫਟ ਆਪਾਂ ਪਨੀਰ ਦੇ ਪਕੌੜੇ ਬਣਾ ਕੇ ਤਿਆਰ ਕਰ ਲਵਾਂਗੇ ਤੇ ਬਹੁਤ ਵਧੀਆ ਪਕੌੜੇ ਬਣ ਕੇ ਤਿਆਰ ਹੁੰਦੇ ਆ। ਤੇ ਤੁਸੀਂ ਦੇਖ ਸਕਦੇ ਕਿੰਨੇ ਵਧੀਆ ਲਾਜਵਾਬ ਪਕੌੜੇ ਬਣ ਕੇ ਰੈਡੀ ਹੋ ਗਏ ਆ। ਤੇ ਹੁਣ ਅਸੀਂ ਇਹਨੂੰ ਪਲੇਟ ਵਿੱਚ ਪਾ ਦੇਵਾਂਗੇ। ਬਾਕੀ ਦੇ ਵੀ ਅਸੀਂ ਇਸ ਤਰ੍ਹਾਂ ਹੀ ਪਾ ਦੇਵਾਂਗੇ, ਲੋ ਫਲੇਮ ਤੇ ਇਹਨਾਂ ਨੂੰ ਪਕਾਉਣਾ ਅਸੀਂ। ਇਹਨਾਂ ਨੂੰ ਆਪਾਂ ਇਕੱਠਿਆਂ ਨਹੀਂ ਪਾਉਣਾ, ਇੱਕ ਇੱਕ ਕਰਕੇ ਪਕੌੜੇ ਪਾਉਂਦੇ ਜਾਵਾਂਗੇ। ਬਾਕੀ ਦੇ ਪਕੌੜੇ ਵੀ ਬਣ ਕੇ ਤਿਆਰ ਹੈ ਤੇ ਆਪਾਂ ਇਹਨਾਂ ਨੂੰ ਵੀ ਛਾਨਣੀ 'ਚ ਪਾ ਦੇਵਾਂਗੇ। ਪਨੀਰ ਦੇ ਪਕੌੜੇ ਬਣ ਕੇ ਤਿਆਰ ਤੋਂ ਉੱਪਰ ਆਪਾਂ ਚਾਟ ਮਸਾਲਾ ਪਾ ਦੇਵਾਂਗੇ, ਬਹੁਤ ਜ਼ਿਆਦਾ ਕ੍ਰਿਸਪੀ ਹੋ ਜਾਂਦੇ ਚਾਟ ਮਸਾਲੇ ਨਾਲ। ਪਨੀਰ ਦੇ ਪਕੌੜਿਆਂ ਨੂੰ ਆਪਾਂ ਚਟਣੀ, ਗ੍ਰੀਨ ਚਟਕ ਚਟਣੀ, ਟਮਾਟਰ ਚਾਟ ਤੇ ਨਾਲ ਆਪਾਂ ਚਾਹ ਦੇ ਨਾਲ ਸਰਵ ਕੀਤਾ ਸੀ। ਤੇ ਚਟਣੀ ਵੀ ਆਪਾਂ ਘਰੇ ਬਣਾਈ ਆ। ਤੇ ਬਰਸਾਤ ਦੇ ਦਿਨ ਆ ਤੇ ਚਾਹ ਦੇ ਨਾਲ ਪਕੌੜੇ ਖਾਣ ਨੂੰ ਬਹੁਤ ਵਧੀਆ ਦਿਲ ਕਰਦਾ ਖਾਣ ਨੂੰ। ਬਾਰਿਸ਼ ਆਉਂਦੀ ਹੋਵੇ ਤੇ ਪਕੌੜੇ ਬਣਾ ਕੇ ਖਾਈਏ। ਤੇ ਜੇ ਤੁਹਾਨੂੰ ਮੇਰੇ ਪਕੌੜਿਆਂ ਦੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਦਾ ਬਟਨ ਜ਼ਰੂਰ ਦਬਾਇਓ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।